ਆਹ ਦਸ ਦਿਨ ਪਹਿਲਾਂ ਖਬਰ ਇੱਕ ਬੜੀ ਚਰਚਾ ਦਾ ਵਿਸ਼ਾ ਰਹੀ ਹੈ ਕਿ ਪੰਜਾਬ ਦੇ ਅੰਦਰ ਸਾਢੇ ਤਿੰਨ ਲੱਖ ਬੰਦਾ ਈਸਾਈ ਬਣ ਗਿਆ, ਕ੍ਰਿਸਚਨ ਬਣ ਗਿਆ ਦੋ ਸਾਲਾਂ 'ਚ। ਮੰਨਦੇ ਆ ਕਿ ਉਹ ਲਾਲਚ ਵੀ ਦਿੰਦੇ ਆ, ਗੁੰਮਰਾਹ ਵੀ ਕਰਦੇ ਆ, ਪਖੰਡ ਵੀ ਕਰਦੇ ਆ, ਬਹੁਤ ਤਰ੍ਹਾਂ ਦੇ ਤਰੀਕਿਆਂ ਨਾਲ ਲੋਕਾਂ ਨੂੰ ਜੋੜਦੇ ਆ। ਮੰਨਦੇ ਆ। ਕੀ ਅਸੀਂ ਜ਼ਿੰਮੇਵਾਰ ਨਹੀਂ ਆ? ਪਿੰਡ ਕੋਟਕਲੋੜ ਵਾਲਿਓ, ਸਿਵੇ ਕਿੰਨੇ ਆ ਤੁਹਾਡੇ ਪਿੰਡ 'ਚ ਬਈ?
ਇੱਕ।
ਬਹੁਤ ਵਧੀਆ ਗੱਲ ਹੈ। ਨਹੀਂ, ਪੰਦਰਾਂ ਸੌ ਪਿੰਡ ਦੀ ਆਬਾਦੀ ਹੁੰਦੀ ਆ, ਚਾਰ ਸਿਵੇ ਹੁੰਦੇ ਆ। ਇਹ ਜੱਟਾਂ ਦਾ, ਇਹ ਮਜ਼੍ਹਬੀਆਂ ਦਾ, ਰਮਦਾਸੀਆਂ ਦਾ, ਮਹਿਰਿਆਂ ਦਾ, ਚਾਰ ਚਾਰ ਗੁਰੂ ਘਰ ਹੁੰਦੇ ਆ। ਮੈਂ ਭੱਦਲਵੱਡ ਪਿੰਡ ਚਲਾ ਗਿਆ। ਭੱਦਲਵੱਡ ਪਿੰਡ ਆ ਬਰਨਾਲੇ ਤੋਂ ਜਦੋਂ ਜਾਂਦੇ ਆ ਲੁਧਿਆਣੇ ਨੂੰ, ਮਹਿਲ ਕਲਾਂ ਦੇ ਸੰਨ ਚ ਪ੍ਰਚਾਰ ਕਰਨ ਬਾਜੀਗਰਾਂ ਦੀ ਬਸਤੀ ਚ। ਮੈਂ ਬੋਲ ਕੇ ਹਟਿਆ, ਇੱਕ ਮੁੰਡਾ ਖੜਾ ਹੋ ਗਿਆ, ਕਹਿੰਦਾ ਬਾਈ ਪਰਸੋਂ ਦੀ ਗੱਲ ਆ, ਸਾਡੀ ਬੁੜੀ, ਸਾਡੀ ਮਾਤਾ ਚੜ੍ਹਾਈ ਕਰ ਗਈ ਤੇ ਅਸੀਂ ਗੁਰੂ ਘਰ ਗਏ ਗ੍ਰੰਥੀ ਕੋਲੇ ਵੀ ਅਰਦਾਸ ਕਰਕੇ ਆਇਓ। ਗ੍ਰੰਥੀ ਕਹਿੰਦਾ ਮੈਂ ਤਾਂ ਹਲੇ ਨਹਾਉਣਾ, ਮੇਰੇ ਕੋਲ ਸਮਾਂ ਹੈ ਨਹੀਂ, ਦੂਜੇ ਗੁਰੂ ਘਰ ਵਗ ਜਾਓ। ਦੋ ਗੁਰਦੁਆਰੇ ਸੀ ਉੱਥੇ। ਕਹਿੰਦਾ ਮੈਂ ਦੂਜੇ ਗੁਰੂ ਘਰ ਗਿਆ, ਉਹ ਗ੍ਰੰਥੀ ਕਹਿੰਦਾ ਮੇਰੇ ਕੋਲ ਵੀ ਟਾਈਮ ਨਹੀਂ, ਨਾਲ ਅਮਲਾ ਸਿੰਘ ਵਾਲਾ ਪਿੰਡ ਆ, ਉੱਥੇ ਵਗ ਜਾਓ। ਆ ਕੇ ਅਸੀਂ ਕਹਿੰਦਾ ਜਿਹੜੇ ਈਸਾਈ ਹੁੰਦੇ ਆ, ਕ੍ਰਿਸਚਨ ਹੁੰਦੇ ਆ, ਉਹਨਾਂ ਨੂੰ ਬੁਲਾ ਲਿਆ, ਉਹਨਾਂ ਨੇ ਆਪਣੀ ਅਰਦਾਸ ਕੀਤੀ। ਤੇ ਫਿਰ ਕਿਉਂ ਨਹੀਂ ਸਾਡੇ ਲੋਕ ਉਹਨਾਂ ਵੱਲ ਜਾਣਗੇ ਬਈ? ਸਿੱਖੀ ਦੇ ਵਿੱਚ ਕੋਈ ਜਾਤ ਪਾਤ ਨਹੀਂ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ, ਨੀਚਾ ਅੰਦਰ ਨੀਚ ਜਾਤ ਨੀਚੀ ਹੁਅਤ ਨੀਚ ਹੈ। ਜਿਹੜੇ ਸਭ ਤੋਂ ਕੰਮੀ ਕਮੀਨ, ਸਭ ਤੋਂ ਦੱਬੇ ਕੁਚਲੇ ਲਤਾੜੇ ਲੋਕ ਨੇ, ਮੈਂ ਉਹਨਾਂ ਦਾ ਉਹਨਾਂ ਨਾਲ ਖੜੂੰਗਾ। ਉਹਨਾਂ ਨੂੰ ਇੱਕ ਨਾਲ ਲਾਇਆ। ਤੇ ਅੱਜ ਆ ਕਿੰਨੀਆਂ ਦਲ ਪੰਥ ਦੀਆਂ ਜਥੇਬੰਦੀਆਂ ਨੇ, ਬੁੱਢਾ ਦਲ ਹੋ ਗਿਆ, ਬਾਬੇ ਬਕਾਲੇ ਵਾਲੇ ਹੋ ਗਏ, ਬਿਧੀ ਚੰਦੀਏ ਹੋ ਗਏ, ਦੋ ਦੋ ਬਾਟੇ ਰੱਖਦੇ ਆ ਅੰਮ੍ਰਿਤ ਛਕਾਉਣ ਵੇਲੇ, ਦੋ ਦੋ ਬਾਟੇ। ਇੱਥੇ ਫਲਾਣੇ ਦਾ ਜਨਰਲ ਇੱਥੇ ਅੰਮ੍ਰਿਤ ਛਕੂਗਾ ਬਾਟੇ 'ਚ, ਇੱਥੇ ਐਸਸੀ ਅੰਮ੍ਰਿਤ ਛਕਣਗੇ। ਕੀ ਇਹ ਜ਼ਿੰਮੇਵਾਰ ਨਹੀਂ ਆ? ਆਨੰਦਪੁਰ ਸਾਹਿਬ ਚਲੇ ਜਾਓ, ਸ਼ਹੀਦੀ ਬਾਗ ਗੁਰੂ ਘਰ, ਲੰਗਰ 'ਚ ਵੜਨ ਤੋਂ ਪਹਿਲਾਂ ਪੁੱਛਦੇ ਆ ਤੇਰੀ ਜਾਤ ਕਿਹੜੀ ਹੈ। ਇਹ ਸਿੱਖੀ ਹੈ? ਆ ਮੇਰੇ ਪਿੰਡਾਂ ਕੋਲੇ ਪੁੱਛੋ, ਜ਼ਿਲ੍ਹੇ ਬਠਿੰਡੇ 'ਚ ਰੂਮੀਆਂ ਦਾ ਡੇਰਾ, ਰੂਮੀਆਂ ਦਾ ਡੇਰਾ। ਹੁਣ ਤਾਂ ਨਹੀਂ ਮੈਨੂੰ ਪਤਾ, ਮੈਂ ਤਾਂ ਕਈ ਸਾਲ ਪਹਿਲਾਂ ਗਿਆ ਸੀ, ਉਸ ਤੋਂ ਬਾਅਦ ਆਪਾਂ ਕਦੇ ਗਏ ਨਹੀਂ। ਉੱਥੇ ਗਰੀਬ ਬੰਦੇ ਨੂੰ ਬਰਾਬਰ ਲੰਗਰ 'ਚ ਬਿਠਾ ਕੇ ਲੰਗਰ ਨਹੀਂ ਛਕਾਉਂਦੇ। ਦੱਸੋ ਬਈ, ਪੰਜਾਬ ਵਸੂਗਾ ਕਿਵੇਂ? ਕੀ ਇਹ ਜ਼ਿੰਮੇਵਾਰ ਨਹੀਂ ਇਹਨਾਂ ਗੱਲਾਂ ਦੇ? ਕੀ ਅਸੀਂ ਇਸ ਗੱਲ ਦਾ ਕਦੇ ਵਿਰੋਧ ਕੀਤਾ ਉੱਠ ਕੇ ਕਿਸੇ ਨੇ ਵੀ ਆਹ ਧੱਕਾ ਕਿਉਂ ਕਰ ਰਹੇ ਹੋ? ਜਦੋਂ ਅਸੀਂ ਕਿਸੇ ਨੂੰ ਧੱਕਾਂਗੇ, ਗਲ ਨਹੀਂ ਲਾਵਾਂਗੇ, ਬਰਾਬਰ ਮਾਣ ਸਤਿਕਾਰ ਨਹੀਂ ਦੇਵਾਂਗੇ, ਉਹ ਫਿਰ ਡੇਰਿਆਂ ਵੱਲ ਜਾਣਗੇ, ਉਹ ਦੂਜੇ ਧਰਮਾਂ ਵੱਲ ਜਾਣਗੇ ਭਾਈ।